ਭਗਤਾਂ ਕੋ ਬਲਿਹਾਰਾ, ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰੀ ਕੁਦਰਤ ਤੂੰ ਹੈ ਜਾਣੈ, ਤੇਰੀ ਕੁਦਰਤ ਤੂੰ ਹੈ ਜਾਣੈ, ਅਵਰ ਨ ਦੂਜਾ ਜਾਣੈ, ਅਵਰ ਨ ਦੂਜਾ ਜਾਣੈ। ਜਿਸਨੂੰ ਕਿਰਪਾ ਕਰੇ ਮੇਰੇ ਪਿਆਰੇ, ਜਿਸਨੂੰ ਕਿਰਪਾ ਕਰੇ ਮੇਰੇ ਪਿਆਰੇ, ਕੋਈ ਤੁਝੈ ਪਛਾਣੈ, ਕੋਈ ਤੁਝੈ ਪਛਾਣੈ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ, ਰੰਗ ਤੇਰੇ ਅਪਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰੀ ਸੇਵਾ ਤੁਝ ਤੇ ਹੋਵੇ, ਤੇਰੀ ਸੇਵਾ ਤੁਝ ਤੇ ਹੋਵੇ। ਔਰ ਨ ਦੂਜਾ ਕਰਤਾ। ਔਰ ਨ ਦੂਜਾ ਕਰਤਾ। ਭਗਤ ਤੇਰਾ ਕੋਈ ਤੁਧ ਭਾਵੈ। ਭਗਤ ਤੇਰਾ ਕੋਈ ਤੁਧ ਭਾਵੈ। ਜਿਸਨੂੰ ਤੂੰ ਰੰਗ ਕਰਤਾ। ਜਿਸਨੂੰ ਤੂੰ ਰੰਗ ਕਰਤਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੂੰ ਵਡ ਦਾਤਾ, ਤੂੰ ਵਡ ਦਾਨਾ। ਤੂੰ ਵਡ ਦਾਤਾ, ਤੂੰ ਵਡ ਦਾਨਾ। ਔਰ ਨਹੀਂ ਕੋ ਦੂਜਾ। ਔਰ ਨਹੀਂ ਕੋ ਦੂਜਾ। ਤੂੰ ਸਮਰੱਥ ਸੁਆਮੀ ਮੇਰਾ। ਤੂੰ ਸਮਰੱਥ ਸੁਆਮੀ ਮੇਰਾ। ਹਉ ਕਿਆ ਜਾਣਾ ਤੇਰੀ ਪੂਜਾ। ਹਉ ਕਿਆ ਜਾਣਾ ਤੇਰੀ ਪੂਜਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਾ ਮਹਿਲ ਅਗੁੱਟ ਮੇਰੇ ਪਿਆਰੇ।
ਮਹਿਲ ਸਭ ਕੁਛ ਮੇਰੇ ਪਿਆਰੇ। ਬਿਖਮ ਤੇਰਾ ਹੈ ਭਾਣਾ। ਬਿਖਮ ਤੇਰਾ ਹੈ ਭਾਣਾ। ਕਹੋ ਨਾਨਕ ਢਹਿ ਪਿਆ ਦੁਆਰੇ। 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 ਰਖ ਲੇਵੋ ਮੁਕਤ ਅਜਾਣਾ। ਰਖ ਲੇਵੋ ਮੁਕਤ ਅਜਾਣਾ। ਰਖ ਲੇਵੋ ਮੁਕਤ ਅਜਾਣਾ। ਰਖ ਲੇਵੋ ਮੁਕਤ ਅਜਾਣਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ। ਧੰਨ ਧੰਨ ਭਗਤ ਧੰਨਾ ਜੀ। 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 ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ। ਇਸਤਰੀ ਸਤਸੰਗ ਜਥਾ ਮਾਤਾ ਸੁੰਦਰ ਕੌਰ ਜੀ ਸੈਕਟਰ ਸੱਤਰ ਦੀਆਂ ਬੀਬੀਆਂ ਦੇ ਜਥੇਦਾਰ, ਬਹੁਤ ਬਹੁਤ ਧੰਨਵਾਦ ਜੋ ਗੁਰੂ ਘਰ ਦੀ ਬਖਸ਼ਿਸ਼ ਸਨਮਾਨ ਚਿੰਨ੍ਹ ਜਥੇ ਨੂੰ ਬੇਨਤੀ ਹੈ। ਬੋਲੇ ਸੋ ਨਿਹਾਲ।
ਜਾਣ ਵਾਲੇ ਜਥਿਆਂ ਨੂੰ ਬੇਨਤੀ ਹੈ ਭਾਈ, ਗੁਰੂ ਕੇ ਲੰਗਰ ਦਰਬਾਰ ਸਾਹਿਬ ਦੀ ਬੈਕ ਸਾਈਡ ਤੇ ਲੰਗਰ ਹਾਲ ਹੈ, ਲੰਗਰ ਹਾਲ ਦੇ ਵਿੱਚ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਆਓ ਬੇਨਤੀ ਕਰਦੇ ਹਾਂ ਮਾਤਾ ਰਾਜ ਕੌਰ ਇਸਤਰੀ ਸਤਸੰਗ ਜਥਾ ਪਿੰਡ ਕੁੰਬੜੇ ਤੋਂ ਬੀਬੀਆਂ ਨੂੰ ਬੇਨਤੀ ਹੈ ਇਲਾਹੀ ਗੁਰਬਾਣੀ ਦੇ ਕੀਰਤਨ ਦੁਆਰਾ ਨਿਹਾਲ ਕਰਨਗੇ। ਇਹਨਾਂ ਤੋਂ ਉਪਰੰਤ ਬੀਬੀ ਸੁਖਜੀਤ ਕੌਰ ਜੀ ਫੇਸ ਗਿਆਰਾਂ ਦੇ ਜਥੇ ਨੂੰ ਬੇਨਤੀ ਹੈ ਸਟੇਜ ਦੇ ਨਜ਼ਦੀਕ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਬੀਬੀ ਸੁਖਜੀਤ ਕੌਰ ਜੀ ਇਸਤਰੀ ਸਤਸੰਗ ਜਥਾ ਫੇਸ ਗਿਆਰਾਂ ਦੀਆਂ ਬੀਬੀਆਂ ਨੂੰ ਬੇਨਤੀ ਹੈ ਕਿ ਸਟੇਜ ਦੇ ਨੇੜੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਸਾਰੇ ਜਥਿਆਂ ਨੂੰ ਬੇਨਤੀ ਹੈ ਕਿ ਬਹੁਤ ਲੰਮੇ ਸਮੇਂ ਤੋਂ ਇਸਤਰੀ ਸਤਸੰਗ ਜਥੇ ਦਰਬਾਰ ਦੇ ਵਿੱਚ ਪਹੁੰਚੇ ਹੋਏ ਨੇ, ਸਾਰਿਆਂ ਦੇ ਨੰਬਰ ਵਾਰੀ ਭਾਈ, ਕਿਉਂਕਿ ਕਾਹਲੀ ਨਹੀਂ ਕਰਨੀ। ਹਰ ਇੱਕ ਜਥੇ ਨੂੰ ਮਜਬੂਰੀਆਂ ਵੀ ਨੇ, ਘਰਾਂ ਦੇ ਵਿੱਚ ਕੰਮ ਵੀ ਨੇ। ਦਾਸ ਦੀ ਨਿਮਰਤਾ ਸਹਿਤ ਚਰਨਾਂ ਦੇ ਵਿੱਚ ਤੁਹਾਡੇ ਬੇਨਤੀ ਹੈ ਕਿ ਵਾਰੀ-ਵਾਰੀ ਹੁਣ ਇਹ ਦਸਵੇਂ ਜਥੇ ਬੀਬੀ ਸੁਖਜੀਤ ਕੌਰ ਜੀ ਦਾ ਦਸਵਾਂ ਜਥਾ ਹੈ। ਸਾਰਿਆਂ ਨੂੰ ਬੇਨਤੀ ਹੈ ਇਹਦੇ ਬਾਅਦ ਆਪਣਾ ਆਪਣਾ ਇੰਤਜ਼ਾਰ ਕਰਨ, ਕਿਉਂਕਿ ਸਾਰਿਆਂ ਕੋਲ ਟੋਕਨ ਦਿੱਤੇ ਹੋਏ ਨੇ, ਸਾਰਿਆਂ ਨੂੰ ਆਪਣਾ ਆਪਣਾ ਨੰਬਰ ਯਾਦ ਹੈ। ਬੀਬੀ ਸੁਖਜੀਤ ਕੌਰ ਜੀ ਦੇ ਜਥੇ ਨੂੰ ਬੇਨਤੀ ਹੈ ਕਿ ਸਟੇਜ ਦੇ ਨੇੜੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਬਿੰਦ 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 ਸੰਗ ਨਾਮ ਦੇਉ ਮਨ ਦੀਨਾ, ਨਾਮ ਦੇਉ ਮਨ ਦੀਨਾ। ਗੋਬਿੰਦ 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 ਸੰਗ ਨਾਮ ਦੇਉ ਮਨ ਦੀਨਾ, ਨਾਮ ਦੇਉ ਮਨ ਦੀਨਾ। ਗੋਬਿੰਦ ਸੰਗ ਨਾਮ ਦੇਉ ਮਨ ਦੀਨਾ, ਨਾਮ ਦੇਉ ਮਨ ਦੀਨਾ।
ਨਾਮ ਕੋ ਕਰੋ, ਨਾਮ ਕੋ ਕਰੋ। ਹੋਇਓ ਲਾਖੀਣਾ, ਹੋਇਓ ਲਾਖੀਣਾ, ਹੋਇਓ ਲਾਖੀਣਾ, ਹੋਇਓ ਲਾਖੀਣਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਨਾਮ ਦਿਓ ਮਨ ਲੀਣਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਨਾਮ ਦਿਓ ਮਨ ਲੀਣਾ। ਪੁਨਾ ਤਨ ਤਿਆਗ ਕੇ, ਪੁਨਾ ਤਨ ਤਿਆਗ ਕੇ, ਪੁਨਾ ਤਨ ਤਿਆਗ ਕੇ, ਪੁਨਾ ਤਨ ਤਿਆਗ ਕੇ। ਪ੍ਰੀਤ ਚਰਨ ਕਬੀਰਾ, ਪ੍ਰੀਤ ਚਰਨ ਕਬੀਰਾ, ਪ੍ਰੀਤ ਚਰਨ ਕਬੀਰਾ, ਪ੍ਰੀਤ ਚਰਨ ਕਬੀਰਾ। ਨੀਚ ਕੁਲਾ ਜੋ ਲਾਹਰਾ, ਨੀਚ ਕੁਲਾ ਜੋ ਲਾਰਾ, ਨੀਚ ਕੁਲਾ ਜੋ ਲਾਹਰਾ, ਨੀਚ ਕੁਲਾ ਜੋ ਲਾਰਾ। ਭਇਓ ਗਨੇ ਗਹੀਰਾ, ਭਇਓ ਗਨੇ ਗਹੀਰਾ, ਭਇਓ ਗਨੇ ਗਹੀਰਾ, ਭਇਓ ਗਨੇ ਗਹੀਰਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਨਾਮ ਦਿਓ ਮਨ ਲੀਣਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਨਾਮ ਦਿਓ ਮਨ ਲੀਣਾ। ਰਵਿਦਾਸ ਸਤਵੰਤਾ ਤੋਰ ਮੀਤ, ਰਵਿਦਾਸ ਸਤਵੰਤਾ ਤੋਰ ਮੀਤ, ਤਿਆਗੀ ਮਾਇਆ ਤਿਨ ਤਿਆਗੀ ਮਾਇਆ, ਤਿਨ ਤਿਆਗੀ ਮਾਇਆ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ, ਪ੍ਰਗਟ ਹੋਆ ਸਾਧ ਸੰਗ, ਪ੍ਰਗਟ ਹੋਆ ਸਾਧ ਸੰਗ, ਪ੍ਰਗਟ ਹੋਆ ਸਾਧ ਸੰਗ। ਹਰ ਦਰਸ਼ਨ ਪਾਇਆ, ਹਰ ਦਰਸ਼ਨ ਪਾਇਆ, ਹਰ ਦਰਸ਼ਨ ਪਾਇਆ, ਹਰ ਦਰਸ਼ਨ ਪਾਇਆ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਨਾਮ ਦਿਓ ਮਨ ਲੀਣਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਨਾਮ ਦਿਓ ਮਨ ਲੀਣਾ। ਸੈਲ ਨਾਈ ਪੁਤਕਾਰਿਆ, ਸੈਨ ਨਾਈ ਫੁਟਕਾਰੀਆ, ਸੈਨ ਨਾਈ ਫੁਟਕਾਰੀਆ। ਹੋ ਕਰ ਕਰ ਸੁਣਿਆ, ਹੋ ਕਰ ਕਰ ਸੁਣਿਆ, ਹੋ ਕਰ ਕਰ ਸੁਣਿਆ, ਹੋ ਕਰ ਕਰ ਸੁਣਿਆ। ਹਿਰਦੈ ਵਸਿਆ ਪਾਰ ਬ੍ਰਹਮ, ਹਿਰਦੈ ਵਸਿਆ ਪਾਰ ਬ੍ਰਹਮ, ਹਿਰਦੈ ਵਸਿਆ ਪਾਰ ਬ੍ਰਹਮ, ਹਿਰਦੈ ਵਸਿਆ ਪਾਰ ਬ੍ਰਹਮ। ਭਗਤਾਂ ਮੈਂ ਗਣਿਆ, ਭਗਤਾਂ ਮੈਂ ਗਣਿਆ, ਭਗਤਾਂ ਮੈਂ ਗਣਿਆ, ਭਗਤਾਂ ਮੈਂ ਗਣਿਆ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਨਾਮ ਦਿਓ ਮਨ ਲੀਨਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਨਾਮ ਦਿਓ ਮਨ ਲੀਨਾ। ਇਹ ਬਿਧ ਸੁਣ ਕੇ ਜਾਟੜੋ, ਇਹ ਬਿਧ ਸੁਣ ਕੇ ਜਾਟੜੋ, ਇਹ ਬਿਧ ਸੁਣ ਕੇ ਜਾਟੜੋ, ਇਹ ਬਿਧ ਸੁਣ ਕੇ ਜਾਟੜੋ। ਉਠ ਭਗਤੀ ਲਾਗਾ, ਉਠ ਭਗਤੀ ਲਾਗਾ, ਉਠ ਭਗਤੀ ਲਾਗਾ, ਉਠ ਭਗਤੀ ਲਾਗਾ। ਮਿਲੇ ਪ੍ਰਤੱਖ ਗੁਸਾਈਆਂ, ਮਿਲੇ ਪ੍ਰਤੱਖ ਗੁਸਾਈਆਂ, ਮਿਲੇ ਪ੍ਰਤੱਖ ਗੁਸਾਈਆਂ, ਮਿਲੇ ਪ੍ਰਤੱਖ ਗੁਸਾਈਆਂ। ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਨਾਮ ਦਿਓ ਮਨ ਲੀਨਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਨਾਮ ਦਿਓ ਮਨ ਲੀਨਾ। ਆਨ ਬ੍ਰਹਮ ਕੋ ਪਰੋ, ਆਨ ਬ੍ਰਹਮ ਕੋ ਪਰੋ, ਆਨ ਬ੍ਰਹਮ ਕੋ ਪਰੋ, ਆਨ ਬ੍ਰਹਮ ਕੋ ਪਰੋ। ਹੋਇਓ ਲਾਖੀਣਾ, ਹੋਇਓ ਲਾਖੀਣਾ, ਹੋਇਓ ਲਾਖੀਣਾ, ਹੋਇਓ ਲਾਖੀਣਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਨਾਮ ਦਿਓ ਮਨ ਲੀਨਾ, ਨਾਮ ਦਿਓ ਮਨ ਲੀਨਾ, ਨਾਮ ਦਿਓ ਮਨ ਲੀਨਾ। ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਤਾ ਰਾਜ ਕੌਰ ਜੀ, ਇਸਤਰੀ ਸਤਸੰਗ ਜਥੇ ਦਾ। ਔਰ ਜਥਿਆਂ ਨੂੰ ਬੇਨਤੀ ਹੈ ਭਾਈ, ਸਮੇਂ ਦਾ ਜ਼ਰੂਰ ਖਿਆਲ ਰੱਖਿਆ ਜਾਵੇ। ਸਮਾਂ ਪੈਂਤੀ ਜਥੇ ਨੇ ਆਪਣੇ ਕੋਲ, ਹਲੇ ਕੇਵਲ ਅੱਠ ਜਥੇ ਭੁਗਤਾਏ ਨੇ ਆਪਾਂ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਸਮੇਂ ਦੇ ਵਿੱਚ ਰਹਿ ਕੇ। ਇੱਕ ਦੂਸਰੀ ਬੇਨਤੀ ਹੈ, ਕਿਸੇ ਮੇਰੀ ਭੈਣ ਦੇ ਕੰਨ ਦਾ ਟੌਪਸ ਡਿੱਗ ਗਿਆ, ਸਾਡੇ ਕੋਲ ਸਟੇਜ ਤੇ ਇੱਕ ਡਿੱਗ ਗਿਆ, ਜਿਹਦੇ ਕੋਲ ਦੂਸਰਾ ਉਹਦੇ ਨਾਲ ਦਾ ਉਹ ਆਪਣਾ।